ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਤਾਨਿਆ, ਤੇ ਅੱਜ ਟਵਿਸਵਾ ਜੁਐਲਸ ਦੀ ਓਪਨਿੰਗ ਹੋਈ ਹੈ ਜਲੰਧਰ ਦੇ ਵਿੱਚ। ਬੀਨੂ ਢਿੱਲੋਂ ਹੋਰਾਂ ਦਾ ਸ਼ੋਰੂਮ ਹੈ। ਸੋ ਉਹਨਾਂ ਦੇ ਖਾਸ ਯਾਰ Dev Kharoud ਜੀ ਅੱਜ ਉਹਨਾਂ ਦਾ ਸਾਥ ਦੇਣ ਲਈ ਪਹੁੰਚੇ ਨੇ। ਤੋਂ ਸਭ ਸਰ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਜਿਹੜਾ ਇਹ ਸ਼ੋਰੂਮ ਖੋਲਿਆ ਬੀਨੂ ਬਾਈ ਨੇ, ਮਤਲਬ ਇਹ ਲਾਈਨ 'ਚ ਕਿਵੇਂ ਆਏ ਤੇ ਤੁਹਾਡੀ ਕਿੰਨੀ ਕੁ ਗਾਈਡੈਂਸ ਹੈ, ਤੁਹਾਡੀ ਕਿੰਨੀ ਕੁ ਸਪੋਰਟ ਹੈ?
ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਨੂੰ ਲੱਗਦਾ ਕਿ ਬਿੰਨੂ ਬਾਈ ਜੀ ਆਪ ਬਹੁਤ ਸਿਆਣੇ ਨੇ, ਸੋ ਮੈਂ ਤਾਂ ਉਹਨਾਂ ਤੋਂ ਸਿੱਖਦਾ ਬਹੁਤ ਕੁਝ, ਤਾਂ ਮੈਂ ਉਹਨਾਂ ਨੂੰ ਕੀ ਦੱਸੂੰਗਾ। ਤੇ ਬਟ ਬਾਈ ਨੇ ਮਿਹਨਤ ਬਹੁਤ ਕੀਤੀ ਹੈ ਜੀ, ਉਹਨਾਂ ਦੀ ਸਟਰਗਲ ਮੈਂ ਦੇਖੀ ਹੋਈ ਹੈ ਕਿ ਸਟਾਰਟਿੰਗ ਡੇਜ਼ ਦੇ ਵਿੱਚ ਕਿਵੇਂ ਛੇ ਸੌ ਰੁਪਈਆ ਪਰ ਐਪੀਸੋਡ ਕਿਸੇ ਸੀਰੀਅਲ ਦਾ ਮਿਲਣਾ ਜਾਂ ਹਜ਼ਾਰ ਰੁਪਈਆ ਮਿਲਣਾ, ਉਹਦੇ ਵਿੱਚੋਂ ਵੀ ਕਈ ਵਾਰ ਪੈਸੇ ਨਹੀਂ ਮਿਲਦੇ ਹੁੰਦੇ ਸੀਗੇ, ਹੈ ਨਾ। ਸੋ ਸਟਰਗਲ ਮੈਂ ਉਹਨਾਂ ਦੀ ਦੇਖੀ ਹੈ ਅੱਜ ਇੱਥੇ ਤੱਕ ਪਹੁੰਚਣ ਦੀ। ਸੋ ਬੜੀ ਖੁਸ਼ੀ ਹੋਈ ਹੈ ਕਿ ਤਵਿਸਵਾ ਬਾਈ ਜੀ ਨੇ ਇੱਥੇ ਜਲੰਧਰ ਦੇ ਵਿੱਚ ਆਪਣਾ ਪਹਿਲਾ ਜਿਹੜਾ ਸ਼ੋਰੂਮ ਹੈ ਉਹ ਓਪਨ ਕੀਤਾ, ਤੇ ਇਹ ਉਹਨਾਂ ਦੀ ਮਿਹਨਤ ਹੈ ਜਿਹੜੀ ਉਹਨਾਂ ਨੂੰ ਇੱਥੇ ਤੱਕ ਲੈ ਕੇ ਆਈ।
ਜੁਗਨੂ ਤੋਂ ਸਫ਼ਰ ਸ਼ੁਰੂ ਹੋਇਆ ਔਰ ਹੁਣ ਡਾਇਮੰਡ ਦੇ ਬਿਜ਼ਨਸ ਤੱਕ, ਹਨਾ, ਇਹ ਸਾਰਾ ਗ੍ਰਾਫ ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ, ਮੈਨੂੰ ਲੱਗਦਾ ਬਿੰਨੂ ਬਾਈ ਖੁਦ ਇੱਕ ਡਾਇਮੰਡ ਨੇ, ਹੈ ਨਾ, ਇੱਕ ਹੀਰਾ ਨੇ, ਔਰ ਉਹ ਉਹਨਾਂ ਨੂੰ ਸਾਰੇ ਹੀ ਬਹੁਤ ਪਿਆਰ ਕਰਦੇ ਨੇ, ਚਾਹੇ ਪੰਜਾਬੀ ਫਿਲਮ ਇੰਡਸਟਰੀ ਹੋਵੇ, ਚਾਹੇ ਇੰਡਸਟਰੀ ਤੋਂ ਬਾਹਰ ਦੇ ਲੋਕ ਨੇ, ਉਹਨਾਂ ਦੇ ਚਹੇਤੇ ਲੋਕ ਨੇ ਔਰ ਬੜੇ ਸੁਲਝੇ ਹੋਏ ਇਨਸਾਨ ਨੇ। ਤੁਸੀਂ ਕਿਸੇ ਵੀ ਕਿਸੇ ਵੀ ਵਿਸ਼ੇ 'ਤੇ ਉਹਨਾਂ ਨਾਲ ਗੱਲਬਾਤ ਕਰ ਲਓ, ਆਲਵੇਜ਼ ਵਧੀਆ ਗੱਲਬਾਤ ਕਰਦੇ ਨੇ, ਚੰਗੀ ਨੌਲੇਜ ਰੱਖਦੇ ਨੇ। ਤਾਂ ਉਹਨਾਂ ਦੇ ਦਿਮਾਗ 'ਚ ਹੋਊਗਾ ਕਿ ਕੁਛ ਕਰਨਾ ਹੈ ਬਿਜ਼ਨਸ ਦੇ ਵਿੱਚ, ਤਾਂ ਮੈਨੂੰ ਲੱਗਦਾ ਉਹਨਾਂ ਦੇ ਬ੍ਰਦਰ ਇਨ ਲਾਅ ਜਿਹੜੇ ਜਲੰਧਰ ਰਹਿੰਦੇ ਨੇ, ਦੀਪਾ ਬਾਈ, ਸੋ ਉਹਨਾਂ ਦੀ ਗਾਈਡੈਂਸ ਵੀ ਹੈਗੀ ਉਹਨਾਂ ਨੂੰ। ਅਤੇ ਮੈਂ ਤਾਂ ਇਹ ਅਰਦਾਸ ਕਰਦਾ ਵਾਹਿਗੁਰੂ ਅੱਗੇ ਕਿ ਚੇਨ ਦਰ ਚੇਨ ਜਿਹੜੀ ਹੈਗੀ ਤਵਿਸਵਾ ਦੀਆਂ ਖੁੱਲ੍ਹਦੀਆਂ ਰਹਿਣ। ਸੋ ਉਹਨਾਂ ਦੀ ਮਿਹਨਤ ਦੀ ਕਮਾਈ ਲੱਗੀ ਹੋਈ ਹੈ।
ਸੋ ਤੁਹਾਡਾ ਕੋਈ ਪਲਾਨ ਹੈ ਐਸਾ ਬਿਜ਼ਨਸ ਚਾਹੁੰਦਾ?
ਮੈਂ ਬਿਜ਼ਨਸ ਵਾਲੇ ਪਾਸੇ ਮੈਂ ਘੱਟ ਹਾਂ ਥੋੜ੍ਹਾ ਜਿਹਾ, ਮੈਨੂੰ ਲੱਗਦਾ ਕਿ ਮੇਰਾ ਉੱਦਾਂ ਦਾ ਮਾਈਂਡ, ਹਾਂ ਮੈਂ ਇੱਦਾਂ ਹੋ ਸਕਦਾ ਕੋਈ ਬੰਦਾ ਮੈਨੂੰ ਕਹਦੇ ਯਾਰ ਇਹ 'ਚ, ਮੈਂ ਕਹੂੰਗਾ ਯਾਰ ਸਿਰਦਰਦੀ ਤੁਸੀਂ ਲੈ ਲਓ, ਮੇਰੇ ਤੋਂ ਨਹੀਂ ਲੈ ਹੋਣੀ, ਹੈ ਨਾ। ਤਾਂ ਮੈਂ ਐਕਟਿੰਗ ਵਾਲੇ ਪਾਸੇ ਠੀਕ ਹਾਂ, ਇਹੀ ਕੰਮ ਠੀਕ ਲੱਗਦਾ ਮੈਨੂੰ ਫਿਲਹਾਲ ਤਾਂ।
ਇਹ ਤਾਂ ਬਹੁਤ ਹੀ ਵਧੀਆ ਤੁਹਾਡਾ, ਇਹ ਤਾਂ ਬਹੁਤ ਜ਼ਿਆਦਾ ਮਤਲਬ ਤੁਹਾਨੂੰ ਪਿਆਰ ਮਿਲਦਾ, ਇੰਨੇ ਸਾਰੇ ਫੈਨਸ। I think ਕੋਈ ਕੋਈ ਐਸਾ ਸਟਾਰ ਹੋਏਗਾ ਜਿਹਦੀ ਇੰਨੀ ਫੈਨ ਫੋਲੋਇੰਗ ਹੈ, ਜਿਹਨੂੰ ਆਪਾਂ ਕਹਿੰਦੇ ਨੇ ਕੱਟੜ ਫੈਨਸ ਨੇ ਤੁਹਾਡੇ ਤਾਂ।
ਹਾਂਜੀ, ਇਹ ਸਭ ਪਿਆਰ ਹੈ ਜੀ, ਵਾਹਿਗੁਰੂ ਦੀ ਕਿਰਪਾ ਹੈ, ਦੁਆਵਾਂ ਨੇ ਤੁਹਾਡੀਆਂ ਸਾਰਿਆਂ ਦੀਆਂ ਕਿ ਲੋਕ ਇੰਨਾ ਪਿਆਰ ਕਰਦੇ ਆ, ਔਰ ਇਹਨਾਂ ਦਾ ਪਿਆਰ ਆਲਵੇਜ਼ ਸਿਰ ਮੱਥੇ। ਅੱਜ ਜਿੱਥੇ ਵੀ ਆ, ਜੋ ਵੀ ਕੰਮ ਕਰ ਰਿਹਾ, ਸਾਰੇ ਫੈਨਸ ਦੇ ਪਿਆਰ ਸਤਿਕਾਰ ਸਦਕਾ, ਉਸ ਵਾਹਿਗੁਰੂ ਦੀ ਕਿਰਪਾ ਸਦਕਾ ਹੀ ਹੈ।
ਸਰ, ਤੁਸੀਂ ਜਿਵੇਂ ਕੋਈ ਪ੍ਰੋਜੈਕਟ ਫਾਈਨਲ ਕਰਦੇ ਹੋ ਤਾਂ ਸਭ ਤੋਂ ਪਹਿਲੇ ਤੁਹਾਡੇ ਮਾਈਂਡ 'ਚ ਕੀ ਆਉਂਦਾ? ਉਹਦੀ ਸਕ੍ਰਿਪਟ ਦੇਖਦੇ ਹੋ, ਉਹਦੀ ਮਤਲਬ ਸਟਾਰ ਕਾਸਟ ਦੇਖਦੇ ਹੋ, ਕੀ ਰਹਿੰਦਾ ਤੁਹਾਡਾ ਮਾਈਂਡ 'ਚ?
ਨਹੀਂ, ਮੇਰਾ ਸਟਾਰ ਕਾਸਟ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ। ਮੈਨੂੰ ਇਹ ਨਹੀਂ ਹੁੰਦਾ ਕਿ ਮੇਰੇ ਆਪੋਜ਼ਿਟ ਕਿਹੜੀ ਹੀਰੋਇਨ ਕੰਮ ਕਰ ਰਹੀ ਹੈ ਜਾਂ ਕੌਣ ਹੋਊਗਾ। ਮੇਰੇ ਲਈ ਮੇਨ ਹੁੰਦਾ ਸਭ ਤੋਂ ਪਹਿਲਾਂ ਕਹਾਣੀ। ਤੁਸੀਂ ਮੇਰੀਆਂ ਜਿੰਨੀਆਂ ਵੀ ਫਿਲਮਾਂ ਚੱਕ ਲਓ, ਦੇਖੋ ਬਿਜ਼ਨਸ ਕਰਨਾ ਫਿਲਮ ਦਾ ਇੱਕ ਅਲੱਗ ਹੁੰਦਾ ਕਿ ਚੱਲੂਗੀ ਨਹੀਂ ਚੱਲੂਗੀ, ਤੁਹਾਨੂੰ ਉਹ 'ਚ ਘੱਟੋ ਘੱਟ ਇੱਕ ਕੰਟੈਂਟ ਜ਼ਰੂਰ ਮਿਲੂਗਾ, ਕੋਈ ਨਾ ਕੋਈ ਤੁਹਾਨੂੰ ਲੱਗੂਗਾ ਕਿ ਫਿਲਮ ਕਿਸੇ ਮੁੱਦੇ ਦੀ ਗੱਲ ਕਰ ਰਹੀ ਹੈ। ਬਿਨਾਂ ਸਿਰ ਪੈਰ ਦੀਆਂ ਫਿਲਮਾਂ ਮੈਂ ਬਹੁਤ ਆਫਰ ਹੁੰਦੀਆਂ ਨੇ, ਮੈਂ ਨਾ ਕਰ ਦਿੰਦਾ। ਕਦੇ ਵੀ ਪੈਸੇ ਪਿੱਛੇ ਨਹੀਂ ਭੱਜਿਆ ਕਿ ਹਾਂ ਯਾਰ ਇਹ ਤੋਂ ਵੱਧ ਪੈਸੇ ਮਿਲਦੇ ਨੇ ਜਾਂ ਮੈਂ ਆਹ ਮਾੜਾ ਕੰਮ ਜਿਹੜਾ ਹੈਗਾ ਪੈਸਿਆਂ ਲਈ ਕਰ ਲਾਂ, ਉਹ ਕੰਮ ਮੈਂ ਕਦੇ ਨਹੀਂ ਕਰਦਾ ਹੈਗਾ। ਮੈਂ ਕਹਿੰਦਾ ਵੀ ਘੱਟ ਕਮਾ ਲਓ ਪਰ ਮੜਕ ਦੇ ਨਾਲ ਤੁਰੋ, ਇੱਜ਼ਤ ਜ਼ਰੂਰੀ ਹੈ ਪੈਸੇ ਤੋਂ ਪਹਿਲਾਂ। ਤੁਹਾਨੂੰ ਜਿਹੜਾ ਤੁਹਾਡਾ ਕੰਮ ਹੈ ਨਾ, ਉਹ ਤੁਹਾਨੂੰ ਰਿਸਪੈਕਟ ਦਿਵਾਉਣਾ ਦਵਾਵੇ ਉਹ ਕੰਮ ਕਰੋ। ਸੋ ਉਸੇ ਕੰਮ ਨੂੰ ਮੈਂ ਪ੍ਰਾਇਓਰਿਟੀ 'ਤੇ ਰੱਖਦਾ ਆਲਵੇਜ਼। ਮੈਂ ਕਨਸੈਪਟ ਦੇਖਦਾ, ਕੰਟੈਂਟ ਦੇਖਦਾ, ਡਾਇਰੈਕਟ ਕੌਣ ਕਰ ਰਿਹਾ, ਸੁਲਝਿਆ ਹੋਇਆ ਡਾਇਰੈਕਟਰ ਹੈ, ਉਹ ਚੀਜ਼ਾਂ ਦੇਖੀ ਨੇ। ਫਿਰ ਜਦੋਂ ਕੋਈ ਕਹਾਣੀ ਆ ਜਾਂਦੀ ਹੈ ਤਾਂ ਫਿਰ ਰਲ ਮਿਲ ਕੇ ਅਸੀਂ ਸਾਰੀ ਮਿਹਨਤ ਕਰਦੇ ਹਾਂ ਉਹਨੂੰ ਵਧੀਆ ਕਰਨ ਦੇ ਵਿੱਚ, ਫਿਰ ਬਾਕੀ ਕਾਸਟ ਆਉਂਦੀ ਹੈ ਜੀ ਉਸ ਤੋਂ ਬਾਅਦ।
ਸੋ ਮਾਈਂਡ 'ਚ ਕਦੀ ਕੋਈ ਇੱਦਾਂ ਦੀ ਗੱਲ ਉਸ ਟਾਈਮ ਆਉਂਦੀ ਹੈ ਜਾਂ ਯਾਦ ਆਉਂਦੀ ਹੈ ਕਿਸੇ ਦੀ ਕਹੀ ਕੋਈ ਗੱਲ ਜਿਹੜੀ ਹਮੇਸ਼ਾ ਤੁਸੀਂ ਯਾਦ ਰੱਖਦੇ ਹੋ ਕਿ ਇਸ ਬੰਦੇ ਨੇ ਮੈਨੂੰ ਇਹ ਚੀਜ਼ ਸਿੱਖਿਆ ਦਿੱਤੀ ਸੀ ਔਰ ਇਹ ਮੈਂ ਲਾਈਫ 'ਚ ਹਮੇਸ਼ਾ ਨਾਲ ਲੈ ਕੇ ਤੁਰੂੰਗਾ?
ਬਿਲਕੁਲ ਜੀ, ਜਿਹੜੇ ਲੋਕ ਸਟਰਗਲ ਕਰਕੇ ਕਿਸੇ ਮੁਕਾਮ ਤੇ ਪਹੁੰਚੇ ਨੇ, ਬਹੁਤ ਸਾਰੇ ਲੋਕ ਨੇ ਜ਼ਿੰਦਗੀ ਦੇ ਵਿੱਚ ਜਿਨ੍ਹਾਂ ਨੂੰ ਦੇਖ ਦੇਖ ਕੇ ਅਸੀਂ ਆਏ ਹਾਂ ਕਿ ਜੇ ਯਾਰ ਉਹ ਬੰਦਾ ਨਹੀਂ ਹਾਰਿਆ ਤਾਂ ਆਪਾਂ ਕਿਉਂ ਹਾਰ ਮੰਨੀਏ, ਹੈ ਨਾ। ਜ਼ਿੰਦਗੀ ਦਾ ਨਾਮ ਹੀ ਹਮੇਸ਼ਾ ਲੜਦੇ ਰਹਿਣਾ ਅਤੇ ਅੱਗੇ ਵਧਦੇ ਰਹਿਣਾ। ਔਰ ਦੂਜੀ ਗੱਲ ਇਹ ਹੈ ਕਿ ਤੁਹਾਨੂੰ ਕਿਸੇ ਵੀ ਤਰ੍ਹਾਂ ਦੇ ਲੋਕ ਫੀਲਡ ਦੇ ਵਿੱਚ ਮਿਲਣ, ਚਾਹੇ ਤੁਹਾਡੇ ਬਾਰੇ ਤੁਹਾਨੂੰ ਕ੍ਰਿਟੀਸਾਈਜ਼ ਕਰਦੇ ਨੇ ਜਾਂ ਮਾੜਾ ਬੋਲਦੇ ਨੇ। ਮੈਂ ਵੀ ਜਦੋਂ ਸਟਰਗਲ ਕਰ ਰਿਹਾ ਸੀ ਤਾਂ ਲੋਕ ਕਹਿੰਦੇ ਸੀ ਤੂੰ ਐਕਟਰ ਨਹੀਂ ਬਣ ਸਕਦਾ, ਹੈ ਨਾ, ਤੂੰ ਕਿੱਥੇ ਮੁਕਾਮ ਤੱਕ। ਜਦੋਂ ਆ ਗਿਆ ਫਿਰ ਵੀ ਕਹਿਣ ਲੱਗ ਗਏ ਕਿਵੇਂ ਚੱਲ ਗਿਆ, ਕਿਵੇਂ ਹਿੱਟ ਹੋ ਗਏ, ਕਿਵੇਂ ਫਿਲਮਾਂ ਕਰੀ ਜਾ ਰਹੇ ਨੇ। ਪਰ ਉਹਦੇ ਪਿੱਛੇ ਸਟਰਗਲ ਬਹੁਤ ਹੈ ਜੀ ਸਾਡੀ। ਉਸ ਬਾਬੇ ਅੱਗੇ ਬੜੇ ਮੱਥੇ ਟੇਕੇ ਹੋਏ ਨੇ ਅਤੇ ਪਹਿਲਾਂ ਜਿਹੜੇ ਕੰਮ 'ਚ ਅਸੀਂ ਲੱਗੇ ਹੋਏ ਹਾਂ ਉਸ ਕੰਮ ਨੂੰ ਸਿੱਖਿਆ, ਥੀਏਟਰ ਕੀਤਾ, ਫਿਰ ਜਾ ਕੇ ਅਸੀਂ ਫੀਲਡ ਦੇ ਵਿੱਚ ਆਏ ਔਰ ਲੋਕਾਂ ਨੇ ਸਾਡੇ ਕੰਮ ਨੂੰ ਪਸੰਦ ਕੀਤਾ ਅਤੇ ਹੌਲੀ ਹੌਲੀ ਚੱਲੀ ਜਾ ਰਹੇ ਹਾਂ। ਮੈਂ ਸਾਰਿਆਂ ਨੂੰ ਇਹੀ ਕਹੂੰਗਾ ਕਿ ਕਦੇ ਵੀ ਕਿਸੇ ਦੀ ਪਰਵਾਹ ਨਾ ਕਰੋ ਕਿ ਤੁਹਾਡੇ ਬਾਰੇ ਕੋਈ ਕੀ ਬੋਲ ਰਿਹਾ। ਅੱਜ ਵੀ ਅਸੀਂ ਵਧੀਆ ਕੰਮ ਕਰਦੇ ਹਾਂ ਤਾਂ ਵੀ ਲੋਕ ਬੋਲਦੇ ਆ, ਤਾਂ ਵੀ ਲੋਕਾਂ ਨੂੰ ਇਹ ਹੁੰਦਾ ਕਿ ਨਹੀਂ ਯਾਰ ਇਹ ਆਹ ਹੋ ਰਿਹਾ, ਮਤਲਬ ਤੁ ਤੁਹਾਡੇ ਫੈਨ ਤੁਹਾਡੇ ਲਈ ਆਲਵੇਜ਼ ਚੰਗਾ ਬੋਲਦੇ ਆ, ਬਟ ਕੁਛ ਲੋਕ ਇਹੋ ਜਿਹੇ ਵੀ ਹੁੰਦੇ ਆ ਤੁਹਾਡੀ ਜ਼ਿੰਦਗੀ ਦੇ ਵਿੱਚ ਜਿਨ੍ਹਾਂ ਨੇ ਤੁਸੀਂ ਜਿੰਨਾ ਮਰਜ਼ੀ ਚੰਗਾ ਕੰਮ ਕਰ ਲਓ, ਉਹਨਾਂ ਨੂੰ ਕਦੇ ਪਸੰਦ ਹੀ ਨਹੀਂ ਆਉਣਾ। ਸੋ ਇਸ ਕਰਕੇ ਕਦੇ ਕਿਸੇ ਦੀ ਪਰਵਾਹ ਨਾ ਕਰੋ, ਚੱਲਦੇ ਰਹੋ। ਔਰ ਜਿਹੜੇ ਚੱਲਦੇ ਪਾਣੀ ਨੇ ਉਹੀ ਸਾਫ਼ ਰਹਿੰਦੇ ਆ, ਖੜ੍ਹਾ ਪਾਣੀ ਕਹਿੰਦੇ ਗੰਧਲਾ ਹੋ ਜਾਂਦਾ। ਸੋ ਇਹੀ ਜ਼ਿੰਦਗੀ ਹੈ।
ਸੋ ਕਦੀ ਮਤਲਬ ਤੁਹਾਡੇ ਗਾਈਡੈਂਸ ਕਿੱਥੋਂ ਲੈਂਦੇ ਹੋ? ਕੁਝ ਪੁੱਛਣਾ ਹੋਵੇ ਕਦੀ, ਕੋਈ ਤੁਹਾਨੂੰ ਪ੍ਰੋਬਲਮ ਹੋਵੇ ਜਾਂ ਕੋਈ ਡਾਊਟ ਮਾਈਂਡ 'ਚ ਆ ਰਿਹਾ ਤਾਂ ਕਿਹਦੀ ਸਲਾਹ, ਮਤਲਬ ਤੁਹਾਨੂੰ ਹੁੰਦਾ ਕਿ ਇਸ ਬੰਦੇ ਦੀ ਮੈਂ ਸਲਾਹ ਲਵਾਂ ਤੇ ਮਤਲਬ ਮੈਨੂੰ ਇਹ ਹੰਡਰਡ ਪਰਸੈਂਟ ਰਾਈਟ ਦੱਸੂਗਾ?
ਦੇਖੋ, ਮੇਰੇ ਭਰਾ ਨੇ ਸਾਰੇ, ਜਿਵੇਂ ਬਿੰਨੂ ਬਾਈ ਹੈ, ਬਿੰਨੂ ਬਾਈ ਤੋਂ ਬਹੁਤ ਗੱਲਾਂ ਦੇ ਵਿੱਚ ਮੈਂ ਹੈਲਪ ਲੈ ਲੈਣਾ। ਹੋਰ ਮੇਰੇ ਜਿਹੜੇ ਭਰਾ ਨੇ ਜਿਹੜੇ ਫਿਲਮੀ ਬੈਕਗਰਾਊਂਡ ਤੋਂ ਨਹੀਂ ਹੈਗੇ, ਸੋ ਸਾਰੇ ਮੇਰੇ ਤੋਂ ਵੱਡੇ ਨੇ, ਸੋ ਵਧੀਆ ਗਾਈਡ ਕਰਦੇ ਆ। ਸੋ ਦੋਸਤਾਂ ਮਿੱਤਰਾਂ ਦੀ ਸਲਾਹ ਨਾਲ ਚੱਲੀਦਾ ਅਤੇ ਜਿਹੜਾ ਫਿਲਮਾਂ ਨੂੰ ਲੈ ਕੇ ਡਿਸੀਜਨ ਲਈਦੇ ਨੇ ਉਹ ਆਪ ਲਈਦੇ ਨੇ। ਜੇ ਜ਼ਿੰਦਗੀ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਕਿਸੇ ਤਰ੍ਹਾਂ ਦੀ ਸਲਾਹ ਲੈਣੀ ਹੈ ਤਾਂ ਉਹਦੇ ਲਈ ਬਿੰਨੂ ਬਾਈ ਜਾਂ ਹੋਰ ਜਿਹੜੇ ਮੇਰੇ ਦੋਸਤ ਮਿੱਤਰ ਨੇ ਉਹਨਾਂ ਤੋਂ ਜੀ, ਭਰਾਵਾਂ ਤੋਂ।
ਸੋ ਕੋਈ ਫਨੀ ਮੈਮਰੀ ਬੀਨੂ ਬਾਈ ਨਾਲ?
ਬਹੁਤ ਨੇ, ਇੱਕ ਨਹੀਂ ਹੈਗਾ। ਹਰ ਰੋਜ਼ ਜਦੋਂ ਅਸੀਂ ਇਕੱਠੇ ਹੁੰਦੇ ਹਾਂ ਫਨੀ ਮੈਮਰੀਜ਼ ਹੀ ਬਣਦੀਆਂ ਨੇ, ਆਲਵੇਜ਼ ਬਣਦੀਆਂ ਨੇ। ਮੇਰੇ ਕਿੱਸਾ ਯਾਦ ਆਇਆ ਸੀ, ਕਿਸੇ ਵਿਆਹ ਤੋਂ ਆਉਂਦੇ ਸੀਗੇ ਮੈਂ ਤੇ ਬਿੰਨੂ ਬਾਈ, ਰਾਤ ਦਾ ਟਾਈਮ ਸੀਗਾ ਅਤੇ ਸਾਡੇ ਕੋਟ ਪੈਂਟ ਪਾਏ ਹੋਏ ਪੂਰੇ ਵੈਲ ਸੂਟਡ ਬੂਟਡ ਅਸੀਂ, ਅਤੇ ਅਸੀਂ ਕਿਤੋਂ ਮੋੜ ਮੁੜੇ, ਸਾਡੇ ਕੋਲ ਦੀ ਗੰਨੇ ਵਾਲੀ ਟਰਾਲੀ ਇੱਕ ਕ੍ਰੋਸ ਕਰਕੇ ਨਿਕਲ ਗਈ ਅਤੇ ਫਿਰ ਅਸੀਂ ਉਹਨੂੰ ਕ੍ਰੋਸ ਕਰਕੇ ਨਿਕਲ ਗਏ। ਮੈਂ ਬਿੰਨੂ ਬਾਈ ਨੂੰ ਕਿਹਾ, ਮੈਂ ਕਿਹਾ ਯਾਰ ਬਾਈ ਜਦੋਂ ਪਿੰਡ ਹੁੰਦੇ ਸੀ ਨਾ ਟਰਾਲੀ ਤੋਂ ਗੰਨੇ ਬਹੁਤ ਖਿੱਚਦੇ ਸੀਗੇ ਟਰਾਲੀਆਂ ਪਿੱਛੇ ਭੱਜ ਭੱਜ ਕੇ, ਮੈਂ ਕਿਹਾ ਦੁਬਾਰਾ ਕਰਨ ਨੂੰ ਦਿਲ ਕਰਦਾ। ਬਿੰਨੂ ਬਾਈ ਨੇ ਕਾਰ ਰੋਕ ਲਈ ਉੱਥੇ, ਅਸੀਂ ਸਾਈਡ ਤੇ ਖੜ ਗਏ। ਟਰਾਲੀ ਜਦੋਂ ਸਾਡੇ ਕੋਲ ਦੀ ਨਿਕਲੀ ਤੇ ਅਸੀਂ ਉਹਦੇ ਪਿੱਛੇ ਭੱਜ ਲਏ, ਪੂਰੇ ਸੂਟ ਬੂਟ ਸਾਡੇ ਪਾਏ ਹੋਏ ਤੇ ਉਹ ਟਰਾਲੀ ਤੇਜ਼ ਸੀਗੀ, ਅਸੀਂ ਪਿੱਛੇ ਭੱਜੀ ਗਏ। ਸਾਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਅਸੀਂ ਪੰਜ ਸੱਤ ਸੌ ਮੀਟਰ, ਮੈਨੂੰ ਲੱਗਦਾ ਕਿਲੋਮੀਟਰ ਦੇ ਨੇੜੇ ਤੇੜੇ ਪਹੁੰਚ ਗਏ। ਜਿਵੇਂ ਹੀ ਅਸੀਂ ਗੰਨੇ ਨੂੰ ਹੱਥ ਪਾਇਆ ਤਾਂ ਪਿੱਛੇ ਉਹ ਭਾਈ ਬੈਠਾ ਸੀਗਾ, ਕਹਿੰਦਾ ਖੜੋ, ਤੁਹਾਡੀ ਤੁਹਾਡੀ ਐਸੀ ਦੀ ਤੈਸੀ, ਹਨਾ। ਤਾਂ ਅਸੀਂ ਰੁਕ ਗਏ, ਤਾਂ ਅਸੀਂ ਫਿਰ ਹੱਸੇ ਬਹੁਤ ਜਦੋਂ ਅਸੀਂ ਪਿੱਛੇ ਕਾਰ ਦੇਖੀ ਤਾਂ ਕਾਰ ਬਹੁਤ ਦੂਰ ਰਹਿ ਗਈ। ਸੋ ਇਦਾਂ ਦੀਆਂ ਫਨੀ ਚੀਜ਼ਾਂ ਹੋ ਜਾਂਦੀਆਂ ਨੇ, ਹਨਾ, ਕਰਦੇ ਰਹੀਦਾ।
ਸੋ I think ਮੈਨੂੰ ਲੱਗਦਾ ਲਾਈਫ ਚੱਲਦੀ ਵੀ ਇਦਾਂ ਹੀ ਹੈ, ਹਨਾ?
ਮੈਂ ਕਹਿੰਦਾ ਜੀ ਜੋ ਤੁਸੀਂ ਰੀਅਲ 'ਚ ਹੋ ਨਾ, ਤੁਸੀਂ ਜਿਹੜੇ ਮਰਜ਼ੀ ਮੁਕਾਮ ਤੇ ਪਹੁੰਚ ਜਾਓ, ਤੁਹਾਡਾ ਜਿਹੜਾ ਅਸਲ ਹੈ ਨਾ ਉਹ ਨਹੀਂ ਤੁਹਾਡੇ ਅੰਦਰੋਂ ਖਤਮ ਹੋਣਾ ਚਾਹੀਦਾ, ਉਹ ਰਹਿਣਾ ਚਾਹੀਦਾ।
ਸੋ ਇਹ ਬੜੀ ਅੱਛੀ ਐਗਜ਼ਾਮਪਲਸ ਵੀ ਹੈ ਤੁਹਾਡੀਆਂ, ਜਿਹੜੀਆਂ ਤੁਸੀਂ ਆਪਸ 'ਚ ਬਹੁਤ ਅੱਛੀ ਯਾਰੀ ਨਿਭਾਉਂਦੇ ਹੋ ਸਾਰੇ ਜਣੇ, ਜਿਹੜਾ ਇਹ ਗਰੁੱਪ ਹੈ ਤੁਹਾਡਾ, ਜਿਹੜਾ ਗਰੁੱਪ ਹੈ, ਹਨਾ, ਸਾਰੇ ਇੱਕ ਦੂਜੇ ਦੇ ਨਾਲ ਖੜਦੇ ਹੋ। ਅਸੀਂ ਬਹੁਤ ਸਾਰੇ ਕਲੈਸ਼ਸ ਵੀ ਦੇਖੇ ਆ ਪੰਜਾਬੀ ਇੰਡਸਟਰੀ ਦੇ ਵਿੱਚ ਹੁੰਦੇ ਕਿ ਇੱਕ ਦੂਜੇ ਨੂੰ ਚਲੋ ਸਟੇਜਾਂ ਤੇ ਜਵਾਬ ਦੇ ਰਹੇ, ਗਾਣਿਆਂ ਰਾਹੀਂ ਜਵਾਬ ਦੇ ਰਹੇ ਹੈ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਆਪਸ ਤਾਂ ਕੀ ਜਵਾਬ ਦੇਣਾ, ਤਾਂ ਦੂਜੇ ਨੂੰ ਜਵਾਬ ਨਹੀਂ ਦਿੰਦੇ ਕਦੇ ਵੀ, ਹਨਾ ਜੀ। ਇਹ ਮੈਨੂੰ ਲੱਗਦਾ ਇੱਕ ਫੇਮ ਦਾ ਸੌਖਾ ਤਰੀਕਾ ਵੀ ਕਈ ਵਾਰ ਲੋਕ ਲੱਭ ਲੈਂਦੇ ਆ, ਬਟ ਮੈਨੂੰ ਇਹ ਲੱਗਦਾ ਕਿ ਕਦੇ ਇੰਡਸਟਰੀ ਦੇ ਲੋਕਾਂ ਨੂੰ ਇੰਡਸਟਰੀ 'ਚ ਆਪਸ 'ਚ ਨਹੀਂ ਉਲਝਣਾ ਚਾਹੀਦਾ। ਤਾਂ ਇੱਕ ਜਿਹੜੀ ਤੁਹਾਡੀ ਰਿਸਪੈਕਟ ਹੈ ਲੋਕਾਂ ਦੀ ਨਜ਼ਰ 'ਚ ਉਹ ਚਲੀ ਜਾਂਦੀ ਹੈ, ਤੁਹਾਡੀ ਇੰਡਸਟਰੀ ਦੀ, ਤੁਹਾਡੇ ਬਾਕੀ ਇੰਡਸਟਰੀ ਦੇ ਲੋਕਾਂ ਦੀ। ਲੋਕਾਂ ਨੂੰ ਲੱਗਦਾ ਕਿ ਯਾਰ ਇਹ ਤਾਂ ਛੋਟੇ ਛੋਟੀਆਂ ਗੱਲਾਂ 'ਤੇ ਲੜੀ ਜਾਂਦੇ ਆ, ਨਾਮ ਬੜੇ ਔਰ ਦਰਸ਼ਨ ਛੋਟੇ ਵਾਲੀ ਗੱਲ ਹੋ ਜਾਂਦੀ ਹੈ, ਹਨਾ। ਸੋ ਕੋਈ ਵੀ ਮਸਲਾ ਹੈ ਪਿਆਰ ਨਾਲ ਸੁਲਝਾਉਣਾ ਚਾਹੀਦਾ। ਜੇ ਤੁਹਾਡਾ ਕੋਈ ਆਪਸ ਆਪਸ ਦੇ ਵਿੱਚ ਜਾਂ ਇੰਡਸਟਰੀ ਦੇ ਵਿੱਚ ਕੋਈ ਮਸਲਾ ਹੈਗਾ, ਜਨਤਕ ਨਾ ਕਰੋ ਉਹਨੂੰ। ਲੋਕ ਤਾਂ ਸਵਾਦ ਲੈਂਦੇ ਆਲਵੇਜ਼, ਹਨਾ ਜੀ। ਤਾਂ ਉਹਨੂੰ ਆਪਸ ਦੇ ਵਿੱਚ ਬੈਠ ਕੇ ਆਰਾਮ ਨਾਲ ਪਿਆਰ ਨਾਲ ਉਸ ਗੱਲ ਨੂੰ ਸੁਲਝਾ ਲਓ।
ਸੋ ਤੁਹਾਡੇ ਤੱਕ ਕਦੀ ਕੋਈ ਐਸੀ ਪ੍ਰੋਬਲਮਸ ਆਉਂਦੀਆਂ?
ਜੇ ਸਾਡੀਆਂ ਆਉਂਦੀਆਂ ਵੀ ਨੇ, ਲੋਕ ਬੋਲਦੇ ਵੀ ਨੇ, ਸਾਨੂੰ ਪਤਾ ਵੀ ਹੁੰਦਾ ਕਿ ਜਾਣਬੁੱਝ ਕੇ ਕੀਤਾ ਜਾ ਰਿਹਾ ਹੈ ਜਾਂ ਇਹ ਚੀਜ਼ਾਂ, ਤਾਂ ਇਗਨੋਰ ਕਰਨ ਦੀ ਕੋਸ਼ਿਸ਼ ਕਰੀਦੀ ਆ। ਬਟ ਹੈਗੇ ਤਾਂ ਦੇਖੋ ਇਨਸਾਨ ਆ, ਗੁੱਸਾ ਵੀ ਆਉਂਦਾ ਹੈ। ਗੁੱਸਾ ਜੇ ਕੋਈ ਬੁਰਾ ਬੋਲਦਾ ਤਾਂ ਲੱਗਦਾ ਵੀ ਯਾਰ ਅਸੀਂ ਇਸ ਬੰਦੇ ਦਾ ਕੁਝ ਵਿਗਾੜਿਆ ਨਹੀਂ, ਫਿਰ ਕਿਉਂ ਬੋਲ ਰਿਹਾ, ਹਨਾ। ਉਹਨਾਂ ਗੱਲਾਂ 'ਤੇ ਗੁੱਸਾ ਆਉਂਦਾ, ਪਰ ਲੋਕਾਂ ਨੂੰ ਟੱਕਰਾਂ ਮਾਰਨ ਦੀ ਆਦਤ ਹੈ। ਜੇ ਮੈਨੂੰ ਕਈ ਵਾਰ ਆਉਂਦਾ ਵੀ ਹੈ ਜਾਂ ਮੈਂ ਇਹ ਕਰਨਾ ਵੀ ਹੈ, ਮੈਂ ਬਿੰਨੂ ਬਾਈ ਨਾਲ ਪਿੱਛੇ ਜੇ ਕੋਈ ਮੇਰਾ ਹੋਇਆ ਸੀ ਮਸਲਾ ਕਿਸੇ ਨਾਲ, ਮੈਂ ਕਿਹਾ ਯਾਰ ਮੈਂ ਆਹ ਕੰਮ ਕਰਨਾ, ਤਾਂ ਬਾਈ ਕਹਿੰਦਾ ਰਹਿਣ ਦੇ ਯਾਰ। ਬੜੇ ਪਿਆਰ ਨਾਲ ਬਾਈ ਨੇ ਮੈਨੂੰ ਕੂਲ ਕੀਤਾ ਵੀ ਰਹਿਣ ਦੇ, ਆਪਾਂ ਛੱਡ, ਇਹਨੇ ਭੌਂਕਣਾ ਭੌਂਕੀ ਜਾਣ ਦੇ, ਕੋਈ ਚੱਕਰ ਨਹੀਂ। ਸੋ ਹੈਗੇ ਭਰਾ ਵੱਡੇ ਸਮਝਾਉਣ ਵਾਲੇ। ਸੋ ਸਾਰਿਆਂ ਨੂੰ ਮੈਨੂੰ ਲੱਗਦਾ ਐਂ ਚੱਲਣਾ ਚਾਹੀਦਾ।
ਸੋ ਬੀਨੂ ਬਾਈ, ਜਿਵੇਂ ਹੁਣ ਡਾਇਮੰਡ ਦੇ ਵਿੱਚ ਉਹਨਾਂ ਨੂੰ ਵੀ ਪੁੱਛ ਕੇ ਆਏ, ਜਿਹੜੀ ਮਾਰਕੀਟਿੰਗ ਸਟ੍ਰੈਟਜੀ ਹੈ ਕਿੱਥੋਂ ਆ ਰਹੀ ਹੈ ਉਹਨਾਂ ਦੀ, ਇਹ ਜਿਹੜੇ ਬਿਜ਼ਨਸ ਮਾਈਂਡ ਬਣ ਗਿਆ ਹੈ?
ਮੈਨੂੰ ਲੱਗਦਾ ਬਿੰਨੂ ਬਾਈ ਦਾ ਹੈਗਾ ਸੀਗਾ ਬਿਜ਼ਨਸ ਵਾਲੇ ਪਾਸੇ ਸ਼ੁਰੂ ਤੋਂ ਹੀ ਝੁਕਾਅ। ਸੋ ਉਹਨਾਂ ਦੇ ਆਈਡੀਆਜ਼ ਨੇ, ਹਨਾ, ਤੇ ਉਹਨਾਂ ਨੇ ਜਿਹੜੇ ਕੰਮ ਨੂੰ ਹੱਥ ਪਾਇਆ ਸਫਲ ਹੀ ਹੋਏ ਨੇ ਆਲਵੇਜ਼, ਤੇ ਮਿਹਨਤੀ ਨੇ ਔਰ ਇਮਾਨਦਾਰ ਨੇ। ਤੇ ਮੈਨੂੰ ਲੱਗਦਾ ਕਿ ਜਿੱਥੇ ਤੁਹਾਡੀ ਮਿਹਨਤ ਦੀ ਕਮਾਈ ਲੱਗੀ ਹੁੰਦੀ ਹੈ, ਬਾਬਾ ਵੈਸੇ ਹੀ ਬਰਕਤ ਪਾ ਦਿੰਦਾ। ਤੇ ਬਾਕੀ ਉਹਨਾਂ ਦੇ ਆਲੇ ਦੁਆਲੇ ਸਰਕਲ ਹੈ ਜਲੰਧਰ ਦਾ, ਉਹਨਾਂ ਦੇ ਇਨ-ਲਾਜ਼ ਦਾ, ਸਾਰੇ ਬਹੁਤ ਹੈਲਪਫੁਲ ਨੇ ਇੱਕ ਦੂਜੇ ਲਈ।
ਸੋ ਅਸੀਂ ਵੀ ਇਹੀ ਉਮੀਦ ਕਰਦੇ ਹਾਂ, ਅੱਜ ਤੁਸੀਂ ਇਸ ਓਪਨਿੰਗ ਤੇ ਆਏ ਹੋ, ਉਹਨਾਂ ਦਾ ਸਾਥ ਦੇ ਰਹੇ ਹੋ, ਕਿ ਉਹਨਾਂ ਦਾ ਸ਼ੋਰੂਮ ਹੋਰ ਵੀ ਜ਼ਿਆਦਾ ਤਰੱਕੀ ਕਰੇ ਔਰ ਤੁਹਾਡਾ ਵੀ ਬੌਂਡ ਇਸੇ ਤਰ੍ਹਾਂ ਦੋਵਾਂ ਦਾ ਬਣਿਆ ਰਹੇ ਭਰਾਵਾਂ ਵਾਲਾ।
ਬਸ ਤੁਹਾਡੀਆਂ ਦੁਆਵਾਂ ਚਾਹੀਦੀਆਂ ਜੀ ਤੇ ਵਧੀਆ ਕੰਮ ਕਰਦੇ ਰਹੀਏ ਸਾਰੀ। ਮੈਂ ਤਾਂ ਕਹਿਣਾ ਜੀ ਮੈਂ ਤੇ ਬਿੰਨੂ ਬਾਈ ਕਿਉਂ, ਸਾਰੇ ਹੀ ਜਿੰਨੇ ਵੀ ਅਸੀਂ ਆਪਸ ਦੇ ਵਿੱਚ, ਜੇ ਤੁਹਾਡੇ ਦੋਸਤ ਮਿੱਤਰ ਨੇ ਜਾਂ ਕੋਈ ਤੁ- ਤੁਹਾਡੇ ਦਾ ਆਪ ਆਪਸ 'ਚ ਕੋਈ ਛੋਟੇ-ਮੋਟੇ ਲੜਾਈ ਝਗੜੇ ਹੈਗੇ ਤਾਂ ਗੱਲਬਾਤ ਨਾਲ ਸੁਲਝਾਓ, ਪਿਆਰ ਨਾਲ ਰਹੋ। ਬਹੁਤ ਛੋਟੀ ਜਿਹੀ ਜ਼ਿੰਦਗੀ ਹੈ। ਤੁਹਾਨੂੰ ਸਾਨੂੰ ਇਹ ਨਹੀਂ ਪਤਾ ਲੱਗਣਾ ਕਿ ਅਸੀਂ ਇੱਥੋਂ ਬਾਹਰ ਨਿਕਲੀਏ ਕੀ ਹੋ ਜਾਣਾ, ਕੀ ਵਾਪਰ ਜਾਣਾ, ਹਨਾ? ਸੋ ਛੋਟੀ ਜਿਹੀ ਲਾਈਫ ਹੈ ਜੀ, ਸਾਰੇ ਪਿਆਰ ਨਾਲ ਰਹੋ, ਇੱਕ ਦੂਜੇ ਦਾ ਆਦਰ ਸਤਿਕਾਰ ਕਰੋ, ਚੜ੍ਹਦੀ ਕਲਾ 'ਚ ਰਹੋ ਹਮੇਸ਼ਾ।
Thank you so much for joining with us.
Thank you ਜੀ, thank you, ਸਤਿ ਸ਼੍ਰੀ ਅਕਾਲ।